ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਲੱਛਾ ਪਰਾਠਾ, ਉਹ ਵੀ ਆਪਾਂ ਮਟਰਾਂ ਵਾਲਾ ਬਣਾਵਾਂਗੇ। ਬਿਲਕੁਲ ਨਵੇਂ ਤਰੀਕੇ ਨਾਲ ਜਿਹੜਾ ਆਪਾਂ ਲੱਛਾ ਪਰੌਂਠਾ ਬਣਾ ਕੇ ਤਿਆਰ ਕਰਾਂਗੇ। ਉਹਦੇ ਵਾਸਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਪਰੌਂਠਾ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਰੌਂਠੇ ਬਣਾਉਣ ਵਾਸਤੇ ਤੇ ਇੱਕ ਕੌਲੀ ਆਪਾਂ ਕਣਕ ਦਾ ਆਟਾ ਲਿਆ, ਇਹਨੂੰ ਆਪਾਂ ਛਾਣ ਲਿਆ ਸੀਗਾ, ਤੇ ਅੱਧੀ ਕੁ ਕੌਲੀ ਆਪਾਂ ਲੈ ਲਾਂਗੇ ਮੈਦਾ। ਵੈਸੇ ਤਾਂ ਆਪਾਂ ਕੱਲੇ ਕਣਕ ਦੇ ਆਟੇ ਦਾ ਵੀ ਬਣਾ ਸਕਦੇ ਹਾਂ, ਪਰ ਥੋੜਾ ਜਿਹਾ ਆਪਾਂ ਮੈਦਾ ਬਣਾ ਲਿਆ, ਥੋੜਾ ਜਿਹਾ ਕ੍ਰਿਸਪੀ ਜਿਹਾ ਬਣ ਜੂਗਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਦੇ ਨੂੰ ਤੇ ਆਟੇ ਨੂੰ ਮਿਲਾ ਲੈਂਦੇ ਹਾਂ। ਤੇ ਥੋੜਾ ਜਿਹਾ ਪਾ ਦਾਂਗੇ ਨਮਕ, ਦੋ ਚਮਚੇ ਪਾ ਦਾਂਗੇ ਘਿਓ ਦੇ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਲੈਂਦੇ ਹਾਂ। ਘਿਓ ਨੂੰ ਆਪਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਲਾਤਾ ਹੈਗਾ। ਹੁਣ ਥੋੜਾ ਥੋੜਾ ਪਾਣੀ ਪਾ ਕੇ ਤੇ ਆਟੇ ਨੂੰ ਗੁੰਨ ਲੈਂਦੇ ਹਾਂ। ਨਾਰਮਲੀ ਜਿਵੇਂ ਆਪਾਂ ਰੋਜ਼ਾਨਾ ਆਟਾ ਗੁੰਨਦੇ, ਨਾ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਨਰਮ। ਹਾਂਜੀ, ਆਟੇ ਨੂੰ ਆਪਾਂ ਗੁੰਨ ਲਿਆ ਹੈਗਾ। ਹੁਣ ਆਪਾਂ ਇਹਨੂੰ ਰੈਸਟ ਦਵਾ ਦਿੰਦੇ ਹਾਂ ਪੰਜ ਕੁ ਮਿੰਟ ਵਾਸਤੇ, ਆਟਾ ਆਪਣਾ ਸੈੱਟ ਹੋ ਜਾਊਗਾ। ਹੁਣ ਆਪਾਂ ਅੱਗੇ ਮਟਰਾਂ ਨੂੰ ਵੇਖ ਲੈਂਦੇ ਹਾਂ। ਇੱਕ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ, ਜੱਗ ਦੇ ਵਿੱਚ ਅੱਧੀ ਕੌਲੀ ਆਪਾਂ ਫਰੈਸ਼ ਮਟਰ ਲੈ ਲਏ ਹੈਗੇ। ਇਹਨਾਂ ਨੂੰ ਆਪਾਂ ਕੱਢ ਲਿਆ ਸੀ, ਉਸ ਤੋਂ ਬਾਅਦ ਆਪਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਸੀਗਾ। ਥੋੜਾ ਜਿਹਾ ਪਾ ਦਾਂਗੇ ਅਦਰਕ ਤੇ ਥੋੜਾ ਜਿਹਾ ਪਾ ਦਾਂਗੇ ਲਸਣ। ਹੁਣ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ, ਜਮਾ ਪੇਸਟ ਨਹੀਂ ਤਿਆਰ ਕਰਨਾ, ਦਰਦਰਾ ਜਿਹਾ ਪੀਸ ਲਾਂਗੇ। ਮਟਰਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ ਗਾ। ਹੁਣ ਇੱਕ ਕੌਲੀ ਦੇ ਵਿੱਚ ਕੱਢ ਲੈਂਦੇ ਆ। ਬਸ ਇਸ ਤਰ੍ਹਾਂ ਦਾ ਆਪਾਂ ਨੂੰ ਪੇਸਟ ਚਾਹੀਦਾ ਸੀਗਾ। ਥੋੜਾ ਜਿਹਾ ਪਾ ਦਾਂਗੇ ਨਮਕ, ਕੁਛ ਪਹਿਲਾਂ ਆਟੇ ਦੇ ਵਿੱਚ ਪਾਇਆ ਸੀ ਨਮਕ। ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ ਤੇ ਥੋੜਾ ਜਿਹਾ ਪਾ ਦਾਂਗੇ ਸਾਬਤ ਜੀਰਾ। ਇਹਨਾਂ ਨੂੰ ਆਪਾਂ ਹੁਣ ਮਟਰਾਂ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਮਟਰਾਂ ਵਾਲਾ ਮਸਾਲਾ ਬਣ ਕੇ ਤਿਆਰ ਆ। ਹੁਣ ਆਪਾਂ ਆਟਾ ਵੀ ਦੇਖ ਲੈਂਦੇ। ਦੇਖੋ, ਆਟਾ ਵੀ ਬਿਲਕੁਲ ਸੈੱਟ ਹੋ ਗਿਆ, ਪਰ ਇੱਕ ਵਾਰੀ ਆਪਾਂ ਨਾ ਥੋੜਾ ਜਿਹਾ ਘਿਓ ਲਾ ਕੇ ਤੇ ਆਟੇ ਨੂੰ ਹੋਰ ਮਸਲ ਲੈਂਦੇ ਹਾਂ। ਆਟਾ ਵਧੀਆ ਜਿਹਾ ਨਾ ਮੁਲਾਇਮ ਜਿਹਾ ਹੋ ਜਾਊਗਾ, ਫਿਰ ਪਰੌਂਠਾ ਜਿਹੜਾ ਉਹ ਵਧੀਆ ਬਣੂਗਾ। ਦੇਖੋ, ਆਟਾ ਆਪਣਾ ਬਹੁਤ ਵਧੀਆ ਮੁਲਾਇਮ ਮੁਲਾਇਮ ਹੋ ਗਿਆ ਤੇ ਹੁਣ ਆਪਾਂ ਬਣਾਵਾਂਗੇ ਇਹਦੇ ਪਰੌਂਠੇ। ਇੱਧਰ ਆਪਾਂ ਥੋੜਾ ਜਿਹਾ ਨਾ ਪਲੇਟ ਦੇ ਵਿੱਚ ਸੁੱਕਾ ਆਟਾ ਲੈ ਲਿਆ ਸੀਗਾ। ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਪੇੜੇ ਬਣਾ ਲੈਂਦੇ ਹਾਂ। ਇੱਕ ਵਾਰੀ ਨਾ ਦੋ ਹੀ ਪੇੜੇ ਬਣਾਉਂਗੀ ਮੈਂ, ਥੋੜਾ ਜਿਹਾ ਵੱਡਾ ਪੇੜਾ ਬਣਾਵਾਂਗੇ। ਐਡੇ ਐਡੇ ਪੇੜੇ ਦੋ ਬਣਾ ਲੈਂਦੇ ਆ। ਇੱਧਰ ਆਪਾਂ ਹੁਣ ਚਕਲਾ ਲੈ ਲਿਆ, ਚਕਲੇ ਦੇ ਉੱਪਰ ਆਪਾਂ ਥੋੜਾ ਜਿਹਾ ਸੁੱਕਾ ਆਟਾ ਲਾ ਲਾਂਗੇ ਤੇ ਹੁਣ ਆਪਾਂ ਥੋੜਾ ਜਿਹਾ ਨਾ ਇਸ ਤਰ੍ਹਾਂ ਪੇੜੇ ਨੂੰ ਨਾ ਦੱਬ ਦਾਂਗੇ ਹੱਥ ਦੇ ਨਾਲ। ਹੁਣ ਆਪਾਂ ਇਹਨੂੰ ਵੇਲ ਲੈਂਦੇ ਆ। ਜ਼ਿਆਦਾ ਪਤਲਾ ਵੀ ਨਹੀਂ ਤੇ ਜ਼ਿਆਦਾ ਮੋਟਾ ਵੀ ਨਹੀਂ ਰੱਖਣਾ ਹੈਗਾ ਆਪਾਂ ਪਰੌਂਠਾ।
ਹੁਣ ਆਪਾਂ ਰੋਟੀ ਨੂੰ ਵੇਲ ਲਿਆ ਗਾ, ਦੇਖੋ ਇੰਨੀ ਪਤਲੀ ਰੋਟੀ ਰੱਖੀ ਆ ਤੇ ਇੰਨੀ ਕੁ ਆਪਾਂ ਮੋਟੀ ਰੱਖੀ ਆ। ਹੁਣ ਆਪਾਂ ਇਹਦੇ ਉੱਪਰ ਲਾ ਲੈਣਾ ਗਾ ਥੋੜਾ ਜਿਹਾ ਘਿਓ ਤੇ ਹੱਥ ਦੇ ਨਾਲ ਨਾ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਫੈਲਾ ਦਾਂਗੇ। ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਸੁੱਕਾ ਆਟਾ ਲਾ ਦਾਂਗੇ, ਕਿਉਂਕਿ ਇਹਦੇ ਨਾਲ ਫਿਰ ਵਧੀਆ ਲੱਛੇ ਜਿਹੇ ਨਿਕਲ ਕੇ ਆ ਜਾਂਦੇ ਆ। ਥੋੜਾ ਜਿਹਾ ਘਿਓ ਹੋਰ ਲਾ ਦਿੰਨੇ ਆ। ਹੁਣ ਆਪਾਂ ਜਿਹੜਾ ਮਟਰਾਂ ਦਾ ਮਸਾਲਾ ਬਣਾ ਕੇ ਰੱਖਿਆ ਹੈਗਾ, ਇਹ ਰੋਟੀ ਦੇ ਉੱਪਰ ਆਪਾਂ ਲਾ ਦਿੰਨੇ ਆ। ਪਰ ਜ਼ਿਆਦਾ ਮੋਟਾ ਮੋਟਾ ਨਹੀਂ ਲਾਉਣਾ ਗਾ, ਇਸ ਤਰ੍ਹਾਂ ਆਪਾਂ ਨਾ ਚਮਚੇ ਦੇ ਨਾਲ ਪਤਲਾ ਪਤਲਾ ਲਾ ਦਾਂਗੇ। ਜੇ ਕੋਈ ਥੋੜਾ ਬਹੁਤਾ ਨਾ ਮੋਟਾ ਪੀਸ ਰਹਿ ਵੀ ਗਿਆ ਨਾ, ਇਹਨੂੰ ਆਪਾਂ ਬਾਹਰ ਕੱਢ ਦਾਂਗੇ। ਬਸ ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਲਾ ਦਿੰਨੇ ਹਾਂ ਪਤਲਾ ਪਤਲਾ ਕਰਕੇ। ਰੋਟੀ ਦੇ ਉੱਪਰ ਆਪਾਂ ਮਸਾਲੇ ਨੂੰ ਲਾ ਲਿਆ। ਹੁਣ ਆਪਾਂ ਇਸ ਤਰ੍ਹਾਂ ਨਾ ਰੋਟੀ ਨੂੰ ਚੱਕ ਲਾਂਗੇ ਤੇ ਇਸ ਤਰ੍ਹਾਂ ਫੋਲਡ ਕਰ ਦਾਂਗੇ। ਹੁਣ ਇੱਧਰਲੇ ਪਾਸੇ ਵੀ ਆਪਾਂ ਘਿਓ ਲਾ ਦੇਣਾ। ਇੱਧਰਲੇ ਪਾਸੇ ਆਪਾਂ ਮਸਾਲਾ ਨਹੀਂ ਲਾਉਣਾ ਹੈਗਾ, ਥੋੜਾ ਜਿਹਾ ਲਾ ਦਾਂਗੇ ਸੁੱਕਾ ਆਟਾ, ਘਿਓ ਥੋੜਾ ਜਿਹਾ ਹੋਰ ਲਾ ਦਾਂਗੇ। ਹੁਣ ਆਪਾਂ ਇੱਧਰਲੇ ਪਾਸੇ ਫੋਲਡ ਕਰ ਦਾਂਗੇ ਰੋਟੀ ਨੂੰ। ਦੇਖੋ ਇੱਧਰਲੇ ਪਾਸੇ ਵੀ ਆਪਾਂ ਘਿਓ ਲਾ ਦਾਂਗੇ ਤੇ ਇਸ ਤਰ੍ਹਾਂ ਆਪਾਂ ਇਹਨੂੰ ਫਿਰ ਸੁੱਕਾ ਆਟਾ ਲਾ ਦੇਣਾ। ਤੇ ਹੁਣ ਆਪਾਂ ਇਹਨੂੰ ਵੇਲ ਲੈਣਾ ਗਾ ਥੋੜਾ ਜਿਹਾ ਇੱਧਰਲੇ ਪਾਸੇ ਨਾ, ਕਿਉਂਕਿ ਨਾਲ ਨਾ ਰੋਟੀ ਚੁੰਬੜੂਗੀ ਨਾ। ਥੋੜਾ ਜਿਹਾ ਆਪਾਂ ਲਾ ਲੈਂਦੇ ਹਾਂ ਸੁੱਕਾ ਆਟਾ। ਹੁਣ ਆਪਾਂ ਇਹਨੂੰ ਵੇਲ ਲਾਂਗੇ ਇਸ ਤਰ੍ਹਾਂ ਥੋੜਾ ਜਿਹਾ, ਨਾਲ ਤਾਂ ਇਹ ਚੌੜਾਈ ਦੇ ਵਿੱਚ ਹੋ ਜਾਊਗਾ। ਜਮਾ ਨਵਾਂ ਤਰੀਕਾ ਹੈਗਾ ਪਰੌਂਠਾ ਬਣਾਉਣ ਦਾ ਇਹ, ਤੇ ਬਹੁਤ ਵਧੀਆ ਪਰੌਂਠਾ ਬਣਦਾ ਹੈਗਾ। ਤੇ ਰਿਕਵੈਸਟ ਆ, ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਹਨੂੰ ਵੇਲ ਲਿਆ ਗਾ, ਥੋੜਾ ਜਿਹਾ ਇਸ ਤਰ੍ਹਾਂ ਦਬਾ ਦਿੰਨੇ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦਿੰਨੇ ਆ। ਦੇਖੋ ਥੋੜਾ ਜਿਹਾ ਘਿਓ ਲਾ ਦਈਏ। ਜਿੰਨਾ ਘਿਓ ਲਾਵਾਂਗੇ, ਥੋੜਾ ਸੁੱਕਾ ਆਟਾ ਲਾਵਾਂਗੇ, ਉਨਾ ਹੀ ਵਧੀਆ ਲੱਛੇ ਨਿਕਲ ਕੇ ਆਉਂਦੇ ਆ। ਬਸ ਹੁਣ ਆਪਾਂ ਇਹਨੂੰ ਫੋਲਡ ਕਰ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ ਇਹਨੂੰ ਅੰਦਰ ਜਿਹਨੂੰ ਕਰ ਦਾਂਗੇ ਆਪਾਂ ਜਿਹੜਾ ਵਾਧਾ ਆਟਾ ਗਾ। ਉਸ ਤੋਂ ਬਾਅਦ ਆਪਾਂ ਇਹਨੂੰ ਥੋੜਾ ਜਿਹਾ ਇਸ ਤਰ੍ਹਾਂ ਇਹਨੂੰ ਦਬਾ ਦੇਣਾ ਗਾ ਉਂਗਲ ਦੇ ਨਾਲ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਐਦਾਂ ਫੋਲਡ ਕਰ ਲਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਕਰਦੇ ਦੇ ਨਾਲ ਨਾ ਇਸ ਤਰ੍ਹਾਂ ਚੀਰਾ ਲਾ ਦੇਣਾ ਗਾ। ਦੇਖੋ ਬਸ ਪੂਰਾ ਚੀਰਾ ਨਹੀਂ ਲਾਉਣਾ, ਅੱਧਾ ਕੁ ਚੀਰਾ ਲਾਉਣਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਦੇਣਾ। ਦੇਖੋ ਬਣ ਗਏ ਨਾ ਇਹਦੇ ਲੱਛੇ। ਇਸ ਤਰ੍ਹਾਂ ਇਹਨੂੰ ਨਾਲ ਆਪਾਂ ਮੇਲ ਦਾਂਗੇ। ਹੁਣ ਆਪਾਂ ਥੋੜਾ ਜਿਹਾ ਸੁੱਕਾ ਆਟਾ ਹੋਰ ਲਾ ਲਾਂਗੇ, ਉੱਪਰ ਵੀ ਆਪਾਂ ਲਾ ਲਾਂਗੇ ਥੋੜਾ ਜਿਹਾ ਸੁੱਕਾ ਆਟਾ ਤੇ ਹਲਕਾ ਹਲਕਾ ਜਿਹਾ ਹੁਣ ਇਹਨੂੰ ਆਪਾਂ ਵੇਲ ਲਾਂਗੇ, ਦੋਨੇ ਪਾਸੇ ਵੇਲ ਲਾਂਗੇ। ਥੋੜਾ ਬਸ ਤਾਂ ਆਹ ਨਿਕਲਦਾ ਨਾ ਇਸ ਸਾਈਡ ਜਿਹਾ ਪਾਸਾ, ਇਹਨੂੰ ਆਪਾਂ ਇਸ ਤਰ੍ਹਾਂ ਨਾਲ ਹੀ ਚੇਪ ਦਾਂਗੇ, ਕਿਉਂਕਿ ਆਪਾਂ ਇਹ ਜਿਹੜਾ ਲੱਛੇ ਵਾਲਾ ਪਰੌਂਠਾ ਬਣਾਇਆ ਨਾ, ਫਿਰ ਤਾਂ ਕਰਕੇ ਲੱਛੇ ਤੇ ਇਹਦੇ ਨਿਕਲਣਗੇ ਹੀ। ਤੇ ਇਹਨੂੰ ਹਲਕਾ ਹਲਕੇ ਹੱਥ ਜਿਹਾ ਨਾਲ ਆਪਾਂ ਇਹਨੂੰ ਉਹ ਕਰਨਾ, ਵੇਲਣਾ ਗਾ।
ਦੇਖੋ ਜੀ, ਆਪਾਂ ਪਰੌਂਠੇ ਨੂੰ ਵੇਲ ਲਿਆ ਗਾ ਤੇ ਥੋੜਾ ਜਿਹਾ ਆਪਾਂ ਮੋਟਾ ਰੱਖਾਂਗੇ ਪਰੌਂਠਾ, ਜ਼ਿਆਦਾ ਆਪਾਂ ਪਤਲਾ ਨਹੀਂ ਰੱਖਣਾ। ਜੇ ਜ਼ਿਆਦਾ ਪਤਲਾ ਰੱਖਾਂਗੇ ਨਾ ਤੇ ਫਿਰ ਸੁੱਕ ਜੇ ਜਾਂਦਾ ਪਰੌਂਠਾ। ਇੰਨਾ ਕੁ ਮੋਟਾ ਤੇ ਇੰਨਾ ਕੁ ਪਤਲਾ ਆਪਾਂ ਪਰੌਂਠਾ ਰੱਖਿਆ। ਦੇਖੋ, ਜੇ ਜ਼ਿਆਦਾ ਪਤਲਾ ਰੱਖਣਾ ਹੋਵੇ ਨਾ ਪਰੌਂਠਾ ਤਾਂ ਥੋੜਾ ਪੇੜਾ ਥੋੜਾ ਜਿਹਾ ਘੱਟ ਕਰ ਲਓ, ਛੋਟਾ ਕਰ ਲਓ ਪੇੜਾ। ਜਿੰਨਾ ਹੀ ਛੋਟਾ ਆਪਾਂ ਪੇੜਾ ਰੱਖਾਂਗੇ, ਉਸੇ ਹਿਸਾਬ ਨਾਲ ਫਿਰ ਪਰੌਂਠਾ ਬਣ ਜੂਗਾ। ਦੇਖੋ ਜੀ, ਬਹੁਤ ਵਧੀਆ ਆਪਾਂ ਵੇਲ ਲਿਆ ਤੇ ਇੱਧਰ ਆਪਣਾ ਤਵਾ ਵੀ ਗਰਮ ਹੋਈ ਜਾਂਦਾ ਹੈਗਾ। ਜਦੋਂ ਤਵਾ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਪਰੌਂਠੇ ਨੂੰ ਪਾਵਾਂਗੇ। ਹੁਣ ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਲਾ ਦਿੰਨੇ ਆ ਘਿਓ, ਇਸ ਤਰ੍ਹਾਂ ਆਪਾਂ ਫੈਲਾ ਦਿੰਨੇ ਆ। ਹੁਣ ਆਪਾਂ ਪਰੌਂਠੇ ਨੂੰ ਚੱਕ ਕੇ ਤੇ ਤਵੇ ਦੇ ਉੱਪਰ ਪਾ ਦਾਂਗੇ। ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਆਪਾਂ ਪਲਟਾਂਗੇ। ਪਰੌਂਠੇ ਨੂੰ ਸੇਕ ਲੱਗ ਗਿਆ ਥੋੜਾ ਜਿਹਾ, ਉੱਪਰਲੇ ਪਾਸੇ ਵੀ ਆਪਾਂ ਘਿਓ ਲਾ ਦੇਣਾਗਾ। ਹੁਣ ਇਹਦਾ ਪਾਸਾ ਪਲਟ ਦਿੰਨੇ ਆ। ਕੋਈ ਗੱਲ ਨਹੀਂ, ਥੋੜਾ ਜਿਹਾ ਬਸ ਹੋ ਗਿਆ ਸੀ, ਟੇਢਾ ਹੋ ਗਿਆ ਸੀ ਤਾਂ ਕਰਕੇ। ਆਸੇ ਪਾਸੇ ਤੇ ਵੀ ਥੋੜਾ ਜਿਹਾ ਆਪਾਂ ਘਿਓ ਲਾ ਦਿੰਨੇ ਆ। ਦੇਖੋ ਜੀ, ਦੋਨੇ ਪਾਸੇ ਆਪਾਂ ਪਰੌਂਠਾ ਵਧੀਆ ਸੇਕ ਲਿਆ ਹੈਗਾ। ਦੇਖੋ ਕਿੰਨੇ ਵਧੀਆ ਇਹਦੇ ਲੱਛੇ ਬਣੇ ਆ ਨਾ। ਦੇਖੋ, ਬਿਲਕੁਲ ਨਵੇਂ ਤਰੀਕੇ ਨਾਲ ਪਰੌਂਠਾ ਆਪਾਂ ਬਣਾ ਕੇ ਤਿਆਰ ਕੀਤਾ ਹੈਗਾ, ਕਿੰਨੇ ਲੱਛੇ ਬਣਦੇ ਹੈਗੇ। ਤੇ ਆਪਾਂ ਰੱਖ ਦਿੰਨੇ ਆ ਪਲੇਟ ਦੇ ਵਿੱਚ। ਇੱਕ ਪਰੌਂਠਾ ਆਪਾਂ ਹੋਰ ਬਣਾ ਕੇ ਦਿਖਾਵਾਂਗੇ ਤੁਹਾਨੂੰ। ਹਾਂਜੀ, ਇੱਧਰ ਆਪਾਂ ਹੁਣ ਦੂਜੇ ਪਰੌਂਠੇ ਵਾਸਤੇ ਵੀ ਰੋਟੀ ਵੇਲ ਕੇ ਰੱਖ ਲਈ ਹੈਗੀ ਆ। ਦੇਖੋ, ਇੰਨੀ ਪਤਲੀ ਰੋਟੀ ਵੇਲੀ ਆਪਾਂ, ਉੱਪਰ ਥੋੜਾ ਜਿਹਾ ਆਪਾਂ ਫੇਰ ਲਾ ਦਿੰਨੇ ਆ ਘਿਓ। ਹਾਂਜੀ, ਹੁਣ ਆਪਾਂ ਮਸਾਲਾ ਲਾ ਦਾਂਗੇ ਮਟਰਾਂ ਵਾਲਾ ਤੇ ਬਸ ਇਸ ਤਰ੍ਹਾਂ ਹਲਕੇ ਹਲਕੇ ਹੱਥ ਨਾਲ ਤੇ ਹਲਕਾ ਹਲਕਾ ਜਿਹਾ ਇਹ ਲਾਉਣਾ ਆਪਾਂ। ਮਸਾਲਾ ਰੋਟੀ ਦੇ ਉੱਪਰ ਲਾਤਾ ਹੈਗਾ। ਹੁਣ ਆਪਾਂ ਰੋਟੀ ਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ, ਜਿਵੇਂ ਕਿ ਆਪਾਂ ਪਹਿਲਾਂ ਵਾਲੇ ਪਰੌਂਠੇ ਤੇ ਦੱਸਿਆ ਹੋਇਆ। ਉਸ ਤੋਂ ਬਾਅਦ ਆਪਾਂ ਫੇਰ ਲਾ ਦਾਂਗੇ ਘਿਓ, ਥੋੜਾ ਜਿਹਾ ਲਾ ਦਾਂਗੇ ਸੁੱਕਾ ਆਟਾ। ਘਿਓ ਤੇ ਆਪਾਂ ਜਿਹੜਾ ਆਟਾ ਲਾਉਣੇ ਨਾ, ਇਸ ਕਰਕੇ ਲਾਉਣੇ ਹੈਗੇ ਵੀ ਜਿਹੜੇ ਇਹਦੇ ਲੱਛੇ ਨਾ ਉਹ ਵਧੀਆ ਬਣਨ। ਹੁਣ ਆਪਾਂ ਇਦਾਂ ਫੇਰ ਫੋਲਡ ਕਰ ਦਾਂਗੇ। ਉੱਪਰ ਲਾ ਦਿੰਨੇ ਆਪਾਂ ਘਿਓ, ਥੋੜਾ ਜਿਹਾ ਆਪਾਂ ਆਟਾ ਹੋਰ ਲਾ ਦਾਂਗੇ ਸੁੱਕਾ। ਹੁਣ ਆਪਾਂ ਨਾ ਥੋੜਾ ਜਿਹਾ ਇਹਨੂੰ ਵੇਲ ਲੈਂਦੇ ਆ। ਬਸ ਹਲਕੇ ਜਿਹੇ ਹੱਥ ਨਾਲ ਹੀ ਵੇਲਣਾ ਗਾ, ਜ਼ਿਆਦਾ ਦਬਾ ਕੇ ਜੇ ਨਹੀਂ ਵੇਲਣਾ ਗਾ। ਹੁਣ ਆਪਾਂ ਰੋਟੀ ਨੂੰ ਵੇਲ, ਸੌਰੀ, ਹੁਣ ਆਪਾਂ ਪਰੌਂਠੇ ਨੂੰ ਆਪਾਂ ਫੋਲਡ ਕਰਤਾ ਗਾ। ਇਸ ਤਰ੍ਹਾਂ ਆਪਾਂ ਨੇ ਇਹਨੂੰ ਅੱਗੇ ਪਹਿਲਾਂ ਵਾਲੇ ਪਰੌਂਠੇ ਤੇ ਨਾ ਥੋੜਾ ਜਿਹਾ ਜਿਹੜੀਆਂ ਸਾਈਡਾਂ ਜਿਹੀਆਂ ਨਿਕਲੀਆਂ ਸੀ, ਹੁਣ ਆਪਾਂ ਇਹਨੂੰ ਵਧਾ ਲੈਂਦੇ ਥੋੜਾ ਜਿਹਾ ਇਸ ਤਰ੍ਹਾਂ ਕੰਨੀਆਂ ਜਿਹੀਆਂ ਤੇ ਇੱਧਰਲੇ ਪਾਸੇ ਇਹਨੂੰ ਫੋਲਡ ਕਰ ਦੇਣਾ ਗਾ। ਦੇਖੋ, ਦੋਨੇ ਪਾਸੇ ਨਾ ਫੋਲਡ ਕਰਤਾ ਗਾ। ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀਆਂ ਕੰਨੀਆਂ ਨਿਕਲਣ ਨਾ ਬਾਹਰ, ਕਿਉਂਕਿ ਜਦੋਂ ਆਪਾਂ ਪਰੌਂਠੇ ਨੂੰ ਵੇਲਦੇ ਨਾ ਥੋੜਾ ਜਿਹਾ ਫਿਰ ਪਰੇਸ਼ਾਨੀ ਆਉਂਦੀ ਹੈਗੀ। ਜਦੋਂ ਆਪਾਂ ਇਸ ਤਰ੍ਹਾਂ ਹੀ ਇਹਨੂੰ ਉਹ ਕਰ ਦਾਂਗੇ ਨਾ, ਫੋਲਡ ਕਰ ਦਾਂਗੇ। ਦੇਖੋ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਨੱਪਤਾ ਹੈਗਾ ਤੇ ਹੁਣ ਆਪਾਂ ਇਸ ਤਰ੍ਹਾਂ ਨਾ ਦਬਾ ਦਾਂਗੇ ਹੱਥ ਦੇ ਨਾਲ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਦਿੰਦੇ ਆ ਤੇ ਇੱਧਰਲੇ ਪਾਸੇ ਆਪਾਂ ਹੁਣ ਕਰ ਦਿੰਦੇ ਨਾਲ ਇਹਨੂੰ ਦੇਖੋ ਨਿਸ਼ਾਨ ਲਾਤਾ।
ਦੇਖੋ ਜੀ, ਇੱਧਰਲੇ ਪਾਸੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਥੋੜ੍ਹਾ ਜਿਹਾ ਦਬਾ ਦਾਂਗੇ ਤੇ ਇਹਨੂੰ ਆਪਾਂ ਵੇਲ ਲਾਂਗੇ। ਹਾਂਜੀ, ਦੂਜਾ ਪਰੌਂਠਾ ਵੀ ਆਪਾਂ ਬਣਾ ਕੇ ਤਿਆਰ ਕਰ ਲਿਆ। ਹਾਂਜੀ, ਦੋ ਆਪਾਂ ਪਰੌਂਠੇ ਬਣਾ ਕੇ ਤੁਹਾਨੂੰ ਦਿਖਾਤੇ ਹੈਗੇ ਆ, ਬਿਲਕੁਲ ਨਵੇਂ ਤਰੀਕੇ ਨਾਲ ਮਟਰਾਂ ਵਾਲੇ ਪਰੌਂਠੇ ਹੈਗੇ ਆ ਜਿਹੜੇ ਨਵੇਂ ਤਰੀਕੇ ਨਾਲ। ਦੇਖੋ ਕਿੰਨੇ ਵਧੀਆ ਜਿਹੜੇ ਇਹਦੇ ਲੱਛੇ ਬਣ ਕੇ ਤਿਆਰ ਹੋਏ ਆ। ਇਹਨਾਂ ਪਰੌਂਠਿਆਂ ਨੂੰ ਤੁਸੀਂ ਅਚਾਰ ਦੇ ਨਾਲ ਵੀ ਖਾ ਸਕਦੇ ਹੋ, ਦਹੀਂ ਦੇ ਨਾਲ ਵੀ ਖਾ ਸਕਦੇ ਹੋ। ਪਰੌਂਠੇ ਬਹੁਤ ਵਧੀਆ ਲੱਗਦੇ ਆ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਲੱਗੀ। ਤੇ ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।